ਹੋਰ ਠੀਕ ਠਾਕ ਜੀ ਬਾਈ?
ਵਧੀਆ।
ਹੋਰ ਸਮਾਚਾਰ?
ਵਧੀਆ।
ਅੱਛਾ ਯਾਰ, ਇੱਕ ਨਾ ਮੈਨੂੰ ਗੱਲ ਚੇਤੇ ਆ ਗਈ ਵੀ ਆਪਣੇ ਗੁਰੂ ਨਾਨਕ ਸਾਹਿਬ ਨਾਲ ਉਹ ਸਮਾਂ ਪੈ ਗਿਆ ਉਹਨੂੰ ਵੀ ਜਦੋਂ ਛਾਂ ਪਈ ਤੇ ਨਾ ਗੁਰੂ ਨਾਨਕ ਸਾਹਿਬ ਜੀ ਜਦੋਂ ਬਾਹਰ ਤੱਕਦਾ ਪਿਆ ਗਾ ਵੀ ਕਿਹੜੇ ਬੰਨੇ ਜਾਈਏ, ਕਿਹੜੇ ਬੰਨੇ ਆਪਾਂ ਤੁਰੀਏ ਫਿਰੀਏ, ਵੀ ਛਾਂ ਪੈ ਗਈ ਤੇ ਵੀ ਪੜਾਅ ਕਿਹੜੇ ਬੰਨੇ ਲਾਉਣਾ ਗਾ।
ਹੂੰ। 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 ਅੱਛਾ।
ਵੀ ਮਨ ਦੇ ਵਿੱਚ ਸੋਚੀ ਜਾਂਦਾ ਗਾ।
ਹੂੰ।
ਤੇ ਇੱਕ ਕੀ ਹੋਇਆ ਵੀ ਇੱਕ ਗਰੀਬ ਘਰ ਦਾ ਇੱਕ ਸਿੱਖ ਭਾਈਚਾਰਾ, ਉਹਨੂੰ ਵੇਖੀ ਜਾਂਦਾ ਬਾਬੇ ਜੀ ਬਾਬਾ ਜੀ ਨੂੰ, ਤੇ ਜਦੋਂ ਵੇਖੀ ਜਾਂਦਾ ਵੀ ਛਾਵਾਂ ਵੀ ਪੈ ਗਈਆਂ, ਵੀ ਪੁੱਛ ਗਏ ਵੀ ਬਾਬਾ ਜੀ ਤੁਸੀਂ ਇੱਥੇ ਕਿਵੇਂ ਖੜ੍ਹੇ ਹੋ?
ਹੂੰ। ਹੂੰ।
ਤੇ ਉਹਨੇ ਹਰ ਇੱਕ ਨੂੰ ਪੁੱਛਿਆ, ਕਹਿੰਦਾ ਬਾਬਾ ਜੀ ਕਿਵੇਂ ਖੜ੍ਹੇ ਹੋ, ਅੱਧੀ ਰਾਤ ਹੋ ਚੱਲੀ ਹੈ ਤੇ ਤੁਸੀਂ ਵੀ ਕਿੱਧਰ ਜਾਣਾ, ਵੀ ਕੀ ਕਾਰਨ ਕੀ ਹੈ?
ਅੱਛਾ।
ਤੇ ਗੁਰੂ ਸਾਹਿਬ ਕਹਿੰਦੇ ਸੀ ਮੈਂ ਜਾਣਾ ਸੀਗਾ ਤੇ ਮੈਂ ਹੋ ਗਿਆ ਲੇਟ ਆ, ਮੈਂ ਵੇਖਦਾ ਸੀ ਵੀ ਹੁਣ ਕਿਹੜੇ ਬੰਨੇ ਵੀ ਚਾਲਾਂ ਮਾਰੀਏ।
ਹੂੰ।
ਕਹਿੰਦਾ ਵੀ ਚਾਲਾਂ ਕਿ ਮੈਂ ਆਪਣੀ ਮੇਰੀ ਕੁੱਲੀ ਹੈਗੀ ਹੈ ਛੋਟੀ ਜੀ, ਤੁਸੀਂ ਸਾਡੇ ਘਰੇ ਵਿਸ਼ਰਾਮ ਕਰੋ ਆ ਕੇ।
ਹੂੰ।
ਹਾਂਜੀ।
ਅੱਛਾ।
ਵੀ ਤੁਸੀਂ ਸਾਡੇ ਘਰ ਆਓ ਤੁਸੀਂ, ਵੀ ਚੱਲ ਬਸ ਨੂੰ ਬਲਾਸ ਕਰਾਂਗੇ ਰਾਤ ਨੂੰ। ਤੇ ਉਹ ਕਹਿੰਦੇ ਚੱਲ ਵੀ ਤੁਹਾਡੇ ਕੋਲੇ ਬਹਿ ਜਾਂਦੇ ਨੇ ਇੱਥੇ। ਤੇ ਗਰਮੀਆਂ ਦੇ ਦਿਨ ਤੇ ਉਸ ਬੰਦੇ ਦੀ ਲੜਕੀ ਹੈ ਤੇ ਘਰ ਦੇ ਤਿੰਨ ਜੀ ਹੈ। ਤੇ ਬਾਬਾ ਜੀ ਫਿਰ ਜੋ ਰਾਤ ਰਹੇ ਤੇ ਬਸ ਬਾਸ ਕੀਤੇ ਪਰਿਵਾਰ ਨਾਲ, ਦਿਨ ਚੜ੍ਹਿਆ ਤੇ ਚਾਹ ਪਾਣੀ ਪੀਤਾ ਮਹਾਰਾਜ ਨੇ, ਗੁਰੂ ਸਾਹਿਬ ਜੀ ਨੇ।
ਹੂੰ। ਅੱਛਾ।
ਚਾਹ ਪਾਣੀ ਪੀਤਾ ਤੇ ਉਹ ਕਹਿੰਦੇ ਵੀ ਭਗਤਾ ਵੀ ਹੁਣ ਮੈਂ ਜਾਣਾ। ਤੇ ਉਹ ਘਰ ਵਾਲੇ ਕਹਿੰਦੇ ਵੀ ਨਹੀਂ, ਵੀ ਤੁਸੀਂ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ। ਕਹਿੰਦੇ ਤੁਸੀਂ ਰਾਤ ਪ੍ਰਸ਼ਾਦਾ ਬਹੁਤ ਸੋਹਣਾ ਛਕਾਇਆ ਮੈਨੂੰ, ਵੀ ਬਹੁਤ ਚੰਗੀ ਤੁਸੀਂ ਮੇਰੀ ਸੇਵਾ ਕੀਤੀ ਹੈ। ਕਹਿੰਦੇ ਇਹ ਵੀ ਕਿਸੇ ਭਾਗਾਂ ਨਾਲ ਹੀ ਪ੍ਰਸ਼ਾਦਾ ਛਕਿਆ ਜਾਂਦਾ, ਤੇ ਤੁਸੀਂ ਐਂ ਕਰੋ ਕੋਈ ਨਹੀਂ ਪ੍ਰਸ਼ਾਦਾ ਨਾਲ ਹੀ। ਉਹ ਗੁਰੂ ਨਾਨਕ ਸਾਹਿਬ ਜੀ ਨੂੰ ਨਾ ਵੀ ਬਦੋ ਬਦੀ ਚਲੋ ਬਹਾ ਲੈਂਦੇ, ਗੱਲਾਂ ਬਾਤਾਂ ਕਰ ਲੈਂਦੇ ਆ। ਜਿਹੜੀ ਉਹਦੀ ਲੜਕੀ ਹੈ ਨਾ ਉਸ ਬੰਦੇ ਦੀ, ਉਹ ਵੀ ਫਟਾਫਟ ਉਹ ਨਾ ਚਾਰ ਪਰੌਂਠੇ ਲਾ ਲੈਂਦੀ ਹੈ। ਚਾਰ ਪਰੌਂਠੇ ਲਾ ਕੇ ਤੇ ਇੱਕ ਪੌਣੇ ਦੇ ਵਿੱਚ ਬੰਨ੍ਹ ਲੈਂਦੀ, ਵਿੱਚ ਚਾਰ ਰੱਖ ਦਿੰਦੀ ਹੈ ਤੇ ਚਾਰ ਪਰੌਂਠੇ ਹੁੰਦੇ ਆ ਵੀ ਚੱਲ ਗੁਰੂ ਸਾਹਿਬ ਨੂੰ ਜੇ ਭੁੱਖ ਲੱਗੂਗੀ ਤਾਂ ਕਿਤੇ ਖਾ ਤਾਂ ਲੈਣਗੇ ਨਾ। ਤੇ ਉਹ ਕਹਿੰਦੇ ਵੀ ਗੁਰੂ ਉਹ ਜੋ ਲਿਆਂਦੀ, ਕਹਿੰਦੇ ਬਾਬਾ ਜੀ ਇਹ ਪ੍ਰਸ਼ਾਦਾ ਪਾਣੀ ਹੈ। ਤੇ ਚਲੋ ਜੋ ਉਹਨਾਂ ਨੇ ਬੰਨ੍ਹ ਕੇ ਤੇ ਉਹਨੇ ਆਪਣੇ ਝੋਲੇ 'ਚ ਪਾ ਲਿਆ। ਝੋਲੇ ਹੁੰਦੇ ਉਸ ਟਾਈਮ ਕਿਹੜਾ ਕੋਈ ਕੁਛ ਹੁੰਦਾ ਸੀਗਾ ਨਾ। ਤੇ ਉਹ ਕਹਿੰਦੇ ਚੰਗਾ ਜੀ ਭਗਤਾ ਫਿਰ ਮੈਂ ਚੱਲਿਆ। ਚਲੋ ਨਮਸਕਾਰ ਕੀਤੀ ਉਹਨਾਂ ਨੂੰ, ਚਲੋ ਕੁੱਲੀ ਤਾਰਤੀ ਤੇ ਤੁਰਿਆ ਜਾਂਦਾ ਤੇ ਇੱਕ ਰਾਹ 'ਚ ਇੱਕ ਛੋਟਾ ਜਿਹਾ ਬੱਚਾ ਆਉਂਦਾ ਗਾ।
ਹੂੰ।
ਤੇ ਉਹ ਬੱਚਾ ਕਹਿੰਦਾ ਬਾਬਾ ਜੀ ਤੂੰ ਤੁਸੀਂ ਮੈਨੂੰ ਵੀ ਆਪਦੇ ਵਰਗਾ ਬਣਾ ਲਓ। ਤੇ ਉਹ ਕਹਿੰਦਾ ਰੇ ਭਗਤਾ, ਜਿੱਥੇ ਮੈਂ ਤੁਰਿਆ ਫਿਰੂੰਗਾ ਉੱਥੇ ਤੂੰ ਤੁਰਿਆ ਫਿਰੀ ਨਾਲ ਮੇਰੇ। ਹਾਂਜੀ।
ਹੂੰ।
ਉਹ ਕਹਾਂ ਵੀ ਜੇਠ ਹਾੜ ਦੇ ਮਹੀਨਿਆਂ 'ਤੇ ਦੁਪਹਿਰ ਦੀ ਪੈਂਦੀ ਤੇ ਤੁਰਿਆ ਜਾਂਦੇ ਤੇ ਚਲੋ ਕਿਲੋਮੀਟਰ ਗਏ ਤੇ ਇੱਕ ਅੱਗੇ ਨਦੀ ਆਉਂਦੀ ਆ।
ਨਦੀ ਆਉਂਦੀ ਹੈ ਅਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਚਲੋ ਇਸ਼ਨਾਨ ਪਾਣੀ ਕਰੀਏ, ਵੀ ਚਲੋ ਮਨ ਠੰਡਾ ਹੋ ਜਾਂਦਾ। ਚਲੋ ਉਹ ਕਹਿੰਦੇ ਮਨ 'ਚ ਮਨ 'ਚ ਕਰੀਏ ਵੀ ਇਸ਼ਨਾਨ ਪਾਣੀ ਕਰੀਏ। ਉਹ ਨਾ ਕੌਣ ਜਿਹੜਾ ਮਾ ਜਿਹੜਾ ਬੰਦਾ ਲਾਲਚੀ ਸੀ ਨਾਲ ਹੁੰਦਾ ਰਲਿਆ, ਉਹ ਕਹਿੰਦਾ ਵੀ ਕਾਕਾ ਤੂੰ ਐਂ ਕਰ ਵੀ ਮੈਂ ਇਸ਼ਨਾਨ ਪਾਣੀ ਕਰਦਾ, ਵੀ ਤੁਸੀਂ ਮੇਰਾ ਚੋਲਾ ਸਾਹਿਬ ਇੱਥੇ ਰੱਖ ਲਓ ਅਤੇ ਚੰਗੀ ਤਰ੍ਹਾਂ ਵੀ ਸੰਭਾਈ ਕਰੀ ਮੇਰੇ ਚੋਲੇ ਦੀ, ਮੈਂ ਇਸ਼ਨਾਨ ਪਾਣੀ ਕਰ ਲਾਂ। ਕਹਿੰਦਾ ਚੰਗਾ ਗੁਰੂ ਜੀ, ਤੁਸੀਂ ਇਸ਼ਨਾਨ ਪਾਣੀ ਕਰੋ। ਉਹ ਇੱਕ ਦਰੱਖਤ ਥੱਲੇ ਉਹ ਬੱਚਾ ਬਹਿ ਜਾਂਦਾ ਵਾ ਅਤੇ ਆਪ ਗੁਰੂ ਜੀ ਸਾਹਿਬ ਇਸ਼ਨਾਨ ਪਾਣੀ ਕਰਨ ਲੱਗ ਜਾਂਦੇ ਨੇ ਨਦੀ ਦੇ ਵਿੱਚ। ਅਤੇ ਜਿਹੜਾ ਉਹ ਬੱਚਾ ਲਾਲਚੀ ਹੈ ਨਾ, ਉਹ ਗੁਰੂ ਸਾਹਿਬ ਦਾ ਚੋਲਾ ਫਰੋਲਣ ਲੱਗ ਜਾਂਦਾ ਜੀ। ਚੋਲਾ ਫਰੋਲਦਾ ਵੀ ਪਾ ਪੈਸੇ ਭਾਲਦਾ ਹੋਊਗਾ, ਉਹ ਤਾਂ ਕੀ ਉਹਨਾਂ ਕੋਲੇ ਨਾ ਨਾਮ ਦੀ ਦਾਤ ਹੁੰਦੀ ਬਾਬਿਆਂ ਕੋਲੇ। ਉਹ ਜਦੋਂ ਵੇਖਿਆ ਤਾਂ ਇੱਕ ਉਹਨੇ ਪੋ ਪਰੋਂ ਪੋਣਾ ਕੱਢ ਲਿਆ ਵਿੱਚੋਂ, ਜੇਬ 'ਚੋਂ। ਜਦੋਂ ਕੱਢ ਲਿਆ ਅਤੇ ਉਹਨੇ ਵੇਖਿਆ ਕਿ ਵੀ ਉਹਦੇ ਵਿੱਚ ਚਾਰ ਪਰੌਂਠੇ, ਅਤੇ ਉਹਨੇ ਕੀ ਕੀਤਾ ਵੀ ਇੱਕ ਇੱਕ ਪਰੌਂਠਾ ਉਹਨੇ ਕੱਢ ਲਿਆ, ਹਲਕ 'ਚ ਲੁਕੋ ਕੇ ਬਦੋ ਖਾ ਲਿਆ ਵੀ ਮੈਂ ਕਿਹੜਾ ਮੰਨਣਾ ਵੀ ਪਰੌਂਠਾ ਮੈਂ ਖਾਧਾ ਗਾ, ਗੁਰੂ ਸਾਹਿਬ ਜੀ ਪੁੱਛਣਗੇ ਤਾਂ। ਉਹਨੇ ਉਵੇਂ ਖਾ ਖੂ ਕੇ ਅਤੇ ਉਵੇਂ ਵਿੱਚ ਬੰਨ੍ਹ ਕੇ ਅਤੇ ਸਾਂਭਤਾ। ਉੱਧਰ ਗੁਰੂ ਸਾਹਿਬ ਜੀ ਵੀ ਆ ਗਏ ਇਸ਼ਨਾਨ ਪਾਣੀ ਕਰਕੇ ਅਤੇ ਆ ਗਏ ਕੋਲੇ ਅਤੇ ਕਹਿੰਦਾ ਲੈ ਲੈ ਕਾਕਾ ਵੀ ਚੋਲਾ ਸਾਹਿਬ ਚੋਲਾ ਚੋਲਾ ਪਾ ਲਿਆ ਅਤੇ ਕਹਿੰਦਾ ਵੀ ਆਹ ਪਰੌਂਠੇ ਹੈਗੇ ਨੇ ਚਾਰ, ਵੀ ਚੱਲ ਦੋ ਤੂੰ ਖਾ ਲਈ, ਦੋ ਮੈਂ ਖਾ ਲੂੰਗਾ, ਚੱਲ ਆਪਣੀ ਭੁੱਖ ਮਿਟ ਜੂਗੀ। ਅਤੇ ਜਦੋਂ ਗੁਰੂ ਸਾਹਿਬ ਜੀ ਨੇ ਚੌਂਕੜਾ ਮਾਰ ਕੇ ਅਤੇ ਕੋਲੇ ਲਾਲਚੀ ਨੂੰ ਬਹਾ ਲਿਆ ਅਤੇ ਜਦੋਂ ਵੇਖਿਆ ਪਰੌਂਠੇ ਅਤੇ ਪਰੌਂਠੇ ਭਰਾਵਾ ਤਿੰਨ। ਗੁਰੂ ਜੀ ਮਨ 'ਚ ਕਹਿੰਦਾ ਵੀ ਇਹ ਪਰੌਂਠੇ ਚਾਰ ਸੀ, ਰਹਿ ਗਏ ਤਿੰਨ, ਵੀ ਕਿਹਨੇ ਖਾਧਾ ਹੋਵੇ? ਮਨ 'ਚ ਆਖਿਆ ਵੀ ਲਾਲਚੀ ਨੇ ਖਾਧਾ ਹੋਊਗਾ। ਉਹ ਕਹਿੰਦਾ ਵੀ ਕਾਕਾ ਤੂੰ ਪਰੌਂਠੇ ਤੂੰ ਖਾਧਾ ਗਾ? ਕਹਿੰਦਾ ਨਾ ਗੁਰੂ ਜੀ, ਮੈਂ ਤਾਂ ਪਰੌਂਠੇ ਖਾਧੇ ਹੀ ਨਹੀਂ। ਕਹਿੰਦਾ ਗੁਰੂ ਸਾਹਿਬ ਜੀ ਕਹਿੰਦੇ ਬੜਾ ਢੀਠ ਹੈ, ਕਹਿੰਦਾ ਤਾਂ ਉਹਨੇ ਝੂਠ ਮਾਰਤਾ, ਗਾਂਹ ਕੀ ਮੇਰੇ ਨਾਲ ਵਰਤਨ ਜੋ ਕਰੂਗਾ। ਫਿਰ ਉਹਨੇ ਬਥੇਰਾ ਕਹਿਣਾ ਗੁਰੂ ਸਾਹਿਬ ਨੇ ਵੀ ਕਾਕਾ ਤੂੰ ਮੰਨ ਜਾ ਵੀ ਪਰੌਂਠਾ ਤੂੰ ਖਾਧਾ ਹੈ। ਕਹਿੰਦਾ ਸਹੁੰ ਗੁਰੂ ਦੀ, ਕਹਿੰਦਾ ਮੈਂ ਕਿਹੜਾ ਪਰੌਂਠਾ ਖਾਧਾ ਗਾ। ਅਤੇ ਗੁਰੂ ਨਾਨਕ ਜੀ ਕਹਿੰਦਾ ਬੜਾ ਇਹ ਢੀਠ ਨਿਕਲਿਆ। ਉਹਦੇ ਜਿਹੜਾ ਲਾਲਚੀ ਉਹ ਵੀ ਕਹਿੰਦਾ ਵੀ ਮੈਂ ਕਿਹੜਾ ਮੰਨਣਾ ਵੀ ਪਰੌਂਠਾ ਮੈਂ ਖਾਧਾ ਗਾ, ਮੈਂ ਨਹੀਂ ਮੰਨਦਾ, ਕਹਿੰਦਾ ਜੋ ਮਰਜ਼ੀ ਹੋ ਜੇ। ਕਰਦੇ ਕਰਾਉਂਦੇ ਨੂੰ ਉਹ ਕਹਿੰਦਾ ਵੀ ਆਪਾਂ ਤੂੰ ਐਂ ਕਰ ਕਾਕਾ ਵੀ ਆਪਾਂ ਨਾ ਇੱਥੋਂ ਨਦੀ 'ਤੇ ਟੱਪਣਾ ਗਾ ਅਤੇ ਆਪਾਂ ਦੋਵੇਂ ਡੁੱਬ ਜਾਂਗੇ, ਜੇ ਪਰੌਂਠਾ ਖਾਧਾ ਤੂੰ ਦੱਸ ਦੇ। ਕਹਿੰਦਾ ਕਮਾਲ ਹੋ ਗਈ ਗੁਰੂ ਜੀ ਵੀ ਜੋ ਮੈਂ ਖਾਧੇ ਤੇ ਮੈਂ ਦੱਸਾਂ ਕੀ। ਚਲੋ ਜੀ, ਕਰਦੇ ਕਰਾਉਂਦੇ ਨੂੰ ਨਦੀ ਪਾਰ ਹੋ ਜਾਂਦੇ ਦੋਵੇਂ। ਫਿਰ ਗਾਂਹ ਜਾਂਦੇ ਨੇ ਹੋਰ ਕਿੱਲਾ ਵਾਰ 'ਤੇ ਇੱਕ ਜੰਗਲ ਨੂੰ ਅੱਗ ਲੱਗੀ ਹੁੰਦੀ ਹੈ। ਫਿਰ ਉਹਨੂੰ ਕਾਕੇ ਨੂੰ ਕਹਿੰਦਾ ਵੀ ਤੂੰ ਹੁਣ ਮੰਨ ਜਾ, ਨਹੀਂ ਆਪਾਂ ਦੋਵੇਂ ਜਿੰਦੇ ਸੜ ਜਾਂਗੇ ਵੀ ਜੇ ਤੂੰ ਪਰੌਂਠਾ ਖਾਧਾ ਤਾਂ। ਇਹ ਸੱਚਿਆਂ ਦੀ ਕਹਾਵਤ ਹੈ। ਅਤੇ ਕਹਿੰਦਾ ਕਮਾਲ ਆ ਗੁਰੂ ਜੀ, ਜਦੋਂ ਮੈਂ ਕਹਿੰਦਾ ਮੈਂ ਪਰੌਂਠਾ ਖਾਧਾ ਨਹੀਂ, ਤੁਸੀਂ ਮੈਨੂੰ ਬਦੋ ਬਦੀ ਮਨਾਈ ਜਾਂਦੇ ਹੋ। ਚਲੋ ਜੀ, ਕਰਦੇ ਕਰਾਉਂਦੇ ਵੀ ਉਹ ਅੱਗ ਵੀ ਪਾਰ ਹੋ ਜਾਂਦੇ ਆ। ਅੱਗ ਪਾਰ ਹੋ ਜਾਂਦੇ, ਦੋ ਕਿੱਲੇ ਗਾਂਹ ਹੋਰ ਤੁਰੇ ਜਾਂਦੇ ਗਾਂਹ। ਅਤੇ ਕੀ ਹੁੰਦਾ ਜੀ, ਇੱਕ ਮਾਇਆ ਦਾ ਢੇਰ ਪਿਆ ਗਾ ਅੱਗੇ। ਕਿਉਂ ਲਾਲਚ ਜਿਹੜੀ ਹੁੰਦੀ ਉਹ ਬੁਰੀ ਬਲਾ ਹੁੰਦੀ ਹੈ। ਅਤੇ ਜਦੋਂ ਮਾਇਆ ਦਾ ਮਾਇਆ ਦਾ ਢੇਰ ਲੱਗਾ ਪਿਆ ਇੱਦਾਂ ਕਰਕੇ ਅਤੇ ਉਹ ਗੁਰੂ ਸਾਹਿਬ ਜੀ ਮਾਇਆ ਦੇ ਢੇਰ ਅੱਗੇ ਬਹਿ ਗਏ। ਨਾਲ ਹੀ ਉਹ ਲਾਲਚੀ ਨੂੰ ਬਹਾ ਲਿਆ, ਕਹਿੰਦਾ ਕਾਕਾ ਆ ਜਾ ਤੂੰ ਇੱਥੇ ਬਹਿ ਜਾ।
ਗੁਰੂ ਸਾਹਿਬ ਜੀ ਨੇ ਫਿਰ ਉਹ ਜਿਹੜੀ ਮਾਇਆ ਸੀ ਨਾ, ਉਹਨਾਂ ਨੇ ਪਾ ਲਈਆਂ ਤਿੰਨ ਢੇਰੀਆਂ। ਗੁਰੂ ਸਾਹਿਬ ਜੀ ਨੇ ਅਖੀਰ 'ਤੇ ਸੱਚ 'ਤੇ ਵੀ ਤਿੰਨ ਢੇਰੀਆਂ ਪਾ ਲਈਆਂ। ਅਤੇ ਉਹ ਜਦੋਂ ਤਿੰਨ ਢੇਰੀਆਂ ਪਾਈਆਂ ਅਤੇ ਜਿਹੜਾ ਲਾਲਚੀ ਸੀ ਨਾ, ਉਹ ਗੁਰੂ ਸਾਹਿਬ ਨੂੰ ਕਹਿਣ ਕਹਿੰਦਾ ਵੀ ਬਾਬਾ ਜੀ, ਆਪਾਂ ਹੈਗੇ ਦੋ ਜਣੇ, ਢੇਰੀਆਂ ਤੂੰ ਤਿੰਨ ਪਾ ਲਈਆਂ ਮਾਇਆ ਦੀਆਂ, ਕਾਰਨ ਕੀ ਇਹ? ਕਹਿੰਦਾ ਕਾਰਨ ਤੈਨੂੰ ਮੈਂ ਦੱਸ ਦਿੰਦਾ ਕਾਰਨ ਕੀ ਹੈ। ਕਹਿੰਦਾ ਆਹ ਢੇਰੀ ਤਾਂ ਹੋ ਗਈ ਮੇਰੀ, ਆਹ ਢੇਰੀ ਹੋ ਗਈ ਹੈ ਤੇਰੀ, ਆਹ ਢੇਰੀ ਉਸ ਬੰਦੇ ਦੀ ਜਿਹਨੇ ਪਰੌਂਠਾ ਖਾਧਾ ਹੋਊਗਾ। ਉਹਨੇ ਝੱਟ ਮਾਰ ਕੇ ਛਾਲ ਉਹ ਢੇਰੀ 'ਤੇ ਵੀ ਬਹਿ ਗਿਆ। ਕਹਿੰਦਾ ਜੀ ਗੁਰੂ ਜੀ ਛੱਡੋ ਜਾਂ ਮਾਰੋ, ਕਹਿੰਦਾ ਪਰੌਂਠਾ ਮੈਂ ਖਾਧਾ ਵਾ। ਦੱਸੋ ਜੀ, ਲਾਲਚ ਬੁ- ਬੁਰੀ ਬਲਾਈ ਨਹੀਂ ਹੈ, ਲਾਲਚ ਆ, ਝੂਠ ਲਾਲਚ। ਇਹ ਲਾਲਚ ਲੋਕੀ ਬੜੇ ਵੱਡੇ ਵੱਡੇ ਨਾ ਡਿੱਗ ਜਾਂਦੇ ਆ, ਮਾਇਆ ਨੂੰ ਵੱਡੇ ਵੱਡੇ ਆਪ ਟੁੱਟੀ ਜਾਂਦੇ, ਮਰਵਾਈ ਜਾਂਦੇ ਨੇ। ਇਹ ਇਹ ਉਹ ਹੈ ਉਸ ਵੇਲੇ ਦੀ ਕਹਾਵਤ ਹੈ ਜੀ, ਕਹਾਣੀ ਪੱਕੀ ਹੈ ਜੀ, ਇਸ ਗੁਰੂ ਸਾਹਿਬ ਜੀ ਨਾਲ ਇਹ ਬਣੀ ਹੋਈ ਆ।
ਠੀਕ।
ਹਾਂ, ਵੀਡੀਓ ਸਹੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।
ਠੀਕ, ਵਧੀਆ ਸੀ ਕੰਮ।